ਮਨਦੀਪ ਜੀ, ਇੱਕ ਦਿਨ ਮੈਂ ਬਲਾਕ 'ਚ ਗਿਆ ਤਾਂ ਕਿਸੇ ਸੀਨੀਅਰ ਅਧਿਕਾਰੀ ਨੂੰ ਮਿਲਿਆ ਤੇ ਉੱਥੇ ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਮੇਰੇ ਪਿੰਡ 'ਚ ਤਾਂ ਕਦੀ ਕੋਈ ਇਜਲਾਸ ਨਹੀਂ ਹੋਇਆ ਗ੍ਰਾਮ ਸਭਾ ਦਾ। ਤੇ ਉਹਨਾਂ ਨੇ ਇੱਕ ਮੈਨੂੰ ਲਿਸਟ ਦਿਖਾਈ, ਕਹਿੰਦੇ ਆਹ ਦੇਖੋ ਤੁਹਾਡਾ ਇਜਲਾਸ ਹੋਇਆ। ਤੇ ਉਹ ਕੀ ਚੱਕਰ ਆ, ਇਜਲਾਸ ਹੋਇਆ ਨਹੀਂ ਪਰ ਕਾਗਜ਼ਾਂ 'ਚ ਲਿਖਿਆ ਸੀਗਾ।
ਦੇਖੋ, ਇਜਲਾਸ ਹੁੰਦੇ ਆ। ਜੇਕਰ ਇਜਲਾਸ ਨਾ ਹੋਏ, ਦੋ ਇਜਲਾਸ ਨਾ ਹੋਏ ਤੇ ਸਰਪੰਚ ਤਾਂ ਆਪਣੇ ਆਪ ਸਸਪੈਂਡ ਮੰਨਿਆ ਜਾਣਾ।
ਅੱਛਾ, ਉਹ ਜ਼ਰੂਰੀ ਹੈ, ਕੰਪਲਸਰੀ ਹੈ।
ਹਾਂ, ਇਜਲਾਸ ਹੁੰਦੇ ਨੇ, ਪਰ ਹੁੰਦੇ ਕਿੱਥੇ ਨੇ? ਹੁੰਦੇ ਨੇ ਕਾਗਜ਼ਾਂ ਦੇ ਵਿੱਚ। ਜੇ ਕਾਗਜ਼ਾਂ 'ਚ ਇਜਲਾਸ ਹੋਏਗਾ ਤੇ ਫਿਰ ਵਿਕਾਸ ਕਿੱਥੇ ਹੋਏਗਾ? ਵਿਕਾਸ ਵੀ ਹੋਏਗਾ ਫਿਰ ਕਾਗਜ਼ਾਂ ਦੇ ਵਿੱਚ। ਜੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਪਿੰਡ ਦੇ ਵਿੱਚ ਤੁਹਾਨੂੰ ਉਹਨਾਂ ਨੇ ਦੱਸ ਦਿੱਤਾ, BDPO ਨੇ ਜਾਂ ਸੀਨੀਅਰ ਅਧਿਕਾਰੀ ਨੇ ਤੁਹਾਨੂੰ ਦੱਸ ਦਿੱਤਾ ਵੀ ਭਾਈ ਦਿਖਾ ਦਿੱਤਾ ਪਿਆ,
ਬਿਲਕੁਲ ਦਿਖਾਤਾ ਕਾਗਜ਼,
ਦਿਖਾ ਦਿੱਤਾ ਉਹਨੇ, ਸ਼ੋਅ ਕਰਤਾ ਭਾਈ ਆਹ ਵੇਖੋ ਤੁਸੀਂ ਕਹਿੰਦੇ ਹੋ ਨਹੀਂ ਹੁੰਦਾ, ਆਹ ਹੋਇਆ, ਵਾਕਿਆ ਹੁੰਦਾ, ਪਰ ਉਹ ਕਾਗਜ਼ਾਂ 'ਚ ਹੁੰਦਾ।
ਹਕੀਕਤ 'ਚ ਨਹੀਂ ਦਿਖਦਾ।
ਤੁਹਾਡੇ ਪਿੰਡ ਦਾ, ਗੁਰਪ੍ਰੀਤ ਤੁਹਾਡਾ ਪਿੰਡ ਕਿਹੜਾ?
ਮੇਰਾ ਵਡਾਲਾ ਗ੍ਰੰਥੀਆਂ।
ਕੀ ਵਡਾਲਾ ਗ੍ਰੰਥੀਆਂ ਦੇ ਵਿੱਚ ਕਦੀ ਸਭਾ ਸੱਜੀ ਹੈ ਇੱਦਾਂ ਦੀ ਵੀ ਤੁਹਾਡੇ ਪਿੰਡ ਦੇ ਵਿੱਚ ਉਹ ਐਲਾਨ ਹੋਇਆ ਹੋਵੇ ਭਾਈ ਇੰਨੀ ਤਰੀਕ ਨੂੰ ਗ੍ਰਾਮ ਸਭਾ ਸੱਜਣੀ ਆ, ਉੱਥੇ ਤੁਸੀਂ ਲੋਕਾਂ ਨੇ ਆਉਣਾ ਵਾ, ਆਪਾਂ ਪਿੰਡ ਦੀ ਜਿਹੜੀ ਪਲਾਨਿੰਗ ਬਣਾਉਣੀ ਆ, ਡਿਵੈਲਪਮੈਂਟ ਪਲਾਨਿੰਗ ਬਣਾਉਣੀ ਆ, ਜਾਂ ਪਿੰਡ ਦੀ ਜਿਹੜਾ ਵਾ ਕੋਈ ਪੰਚਾਇਤ ਨੇ ਆਪਣਾ ਹਿਸਾਬ ਕਿਤਾਬ ਦੇਣਾ, ਤੁਹਾਨੂੰ ਇਹ ਦੱਸਣਾ ਵੀ ਸਾਡੇ ਕੋਲ ਕਿੰਨਾ ਪੈਸਾ ਲੱਗ ਗਿਆ, ਕਿੰਨਾ ਬਕਾਇਆ ਹੈ ਤੇ ਕਿੰਨਾ ਆਇਆ।
ਨਹੀਂ, ਅਜੇ ਅਜੇ ਤੱਕ ਨਹੀਂ ਸੁਣਿਆ। ਨਹੀਂ ਨਹੀਂ, ਮੈਂ 33 ਸਾਲ ਦੀ ਉਮਰ ਤੱਕ ਅਜੇ ਤੱਕ ਸੁਣਿਆ ਨਹੀਂ ਕਦੀ ਵੀ ਇਸ ਤਰ੍ਹਾਂ ਦਾ।
ਪਰ ਕਾਗਜ਼ਾਂ ਦੇ ਵਿੱਚ ਦੇਖੋ ਹੈਰਾਨਗੀ ਦੀ ਗੱਲ ਹੈ, ਤੁਸੀਂ ਕਹਿ ਦਿੱਤਾ, ਮੈਂ ਤਾਂ ਨਹੀਂ ਕਿਹਾ, ਤੁਸੀਂ ਕਿਹਾ ਵੀ ਕਾਗਜ਼ਾਂ ਦੇ ਵਿੱਚ ਹੋ ਰਿਹਾ।
ਹੂੰ ਹੂੰ ਬਿਲਕੁਲ।
ਤੇ ਇਹ ਕਰ ਰਹੇ ਨੇ, ਕੌਣ ਕਰ ਰਹੇ ਨੇ? ਕਰ ਰਹੇ ਨੇ ਸਾਡੇ ਸੈਕਟਰੀ, ਉਹਨਾਂ ਦੇ ਨਾਲ ਰਲੇ ਹੋਏ ਆ BDPO, DDPO, ਸਾਡੇ ਪੋਲੀਟਿਕਸ, ਸਾਡੇ ਬਿਊਰੋਕਰੇਟ, ਸਾਰੇ ਰਲੇ ਹੋਏ ਨੇ। ਰਲੇ ਇਸੇ ਕਰਕੇ ਆ ਵੀ ਜੇਕਰ ਉਸ ਗ੍ਰਾਮ ਸਭਾ ਦੇ ਬਾਰੇ ਜੇਕਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਹ ਸਾਡੀ ਤਾਕਤ ਆ,
ਹੂੰ ਹੂੰ ਹੂੰ
ਵੀ ਐਵੇਂ ਫੰਡ ਆਉਣੇ ਆ, ਐਵੇਂ ਲੈਣੇ ਆ, ਐਵੇਂ ਲਾਉਣੇ ਆ, ਐਵੇਂ ਬਕਾਇਆ ਦੱਸਣਾ, ਤੇ ਫਿਰ ਇਹਨਾਂ ਦੀ ਜਿਹੜੀ ਵੈਲਿਊ ਆ ਉਹ ਵੈਲਿਊ ਕਿੱਥੇ ਰਹਿ ਜਾਏਗੀ?
ਉਹ ਖਤਮ ਹੋ ਜਾਏਗਾ।
ਚਾਹੇ ਉਹ ਬਿਊਰੋਕਰੇਟਸ ਨੇ, ਚਾਹੇ ਉਹ ਪੋਲੀਟਿਕਸ ਨੇ, ਇਹਨਾਂ ਤਾਂ ਵੈਲਿਊ ਖਤਮ ਹੋ ਜਾਏਗੀ, ਇਹਨਾਂ ਨੂੰ ਪੁੱਛੇਗਾ ਕੋਈ ਨਹੀਂ।
ਬਿਲਕੁਲ।
ਸਰਪੰਚ ਨੂੰ ਇਸ ਗੱਲ ਦੀ ਸਮਝ ਆ ਜਾਏ ਕਿ ਮੇਰੀ ਤਾਕਤ BDPO, DDPO, MLA, MP ਨਹੀਂ ਆ, ਮੇਰੇ ਪਿੰਡ ਦੀ ਤਾਕਤ, ਮੇਰੀ ਤਾਕਤ ਮੇਰੇ ਪਿੰਡ ਦੇ ਲੋਕ ਆ।
ਹੂੰ
ਤੇ ਫਿਰ ਕਿਹੜਾ ਸਰਪੰਚ ਹੈ ਜਿਹੜਾ ਜਾ ਕੇ ਤੇ BDO ਦੇ ਅਗਾੜੀ, MLA ਦੇ ਅਗਾੜੀ ਗ੍ਰਾਂਟ ਲਈ ਜਿਹੜਾ ਉਹ ਹਾੜੇ ਕੱਢੇਗਾ? ਸੋ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕ ਜਾਗਰੂਕ ਹੋਣ, ਸਰਕਾਰਾਂ ਬਿਊਰੋਕਰੇਟਸ ਨਹੀਂ ਚਾਹੁੰਦੇ ਕਿ ਇਹ ਲੋਕ ਜਾਗਰੂਕ ਹੋਣ। ਜੇ ਜਾਗਰੂਕ ਹੋ ਗਏ ਤਾਂ ਇਹ ਸਾਰੇ ਤੇ ਫਿਰ ਹਾਸ਼ੀਏ ਤੇ ਚਲੇ ਗਏ।
ਬਿਲਕੁਲ, ਉਹਨਾਂ ਦੀ ਕੋਈ ਵੈਲਿਊ ਨਹੀਂ ਰਹਿ ਜੂਗੀ।
ਜੀ।